ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ, ਜਿਹੜਾ ਆਹ ਪਾੜ ਪਿਆ ਹੈਗਾ, ਕਿੱਥੇ ਪਿਆ ਹੈ, ਕਿੰਨਾ ਕੁ ਪਾੜ ਹੈਗਾ, ਕੀ ਕਹਿਣਾ ਚਾਹੋਗੇ?
ਇਹ ਜਦੋਂ ਆਪਾਂ ਜੀ ਲਹਿਰੇ ਅੱਗੇ ਤੋਂ ਕੋਟੜਾ ਨੂੰ ਜਾਂਦੇ ਹਾਂ ਜੀ, ਉਹਦੇ ਵਿਚਾਲੇ ਪੁਲ ਤੋਂ ਘੱਟੋ ਘੱਟ ਅੱਧੀ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਘੱਟ ਆ, ਇਹ ਲਹਿਰ ਦੇ ਵਿੱਚ ਜਿਹੜੀ ਨਹਿਰ ਜਾਂਦੀ ਆ ਉੱਥੇ ਪਾੜ ਪੈ ਚੁੱਕਾ ਜੀ। ਹੁਣ ਤਾਂ ਘੱਟੋ ਘੱਟ ਜੀ 10-15 ਫੁੱਟ ਦਾ ਪਾੜ ਪਿਆ ਜੀ। ਜੇ ਜਲਦੀ ਇਹ 'ਤੇ ਗੌਰ ਨਾ ਕੀਤੀ ਗਈ ਜੀ, ਇਹ ਵੱਧ ਕੇ ਹੋਰ ਬਹੁਤ ਵੱਡਾ ਪਾੜ ਹੋ ਸਕਦਾ ਜੀ। ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਉੱਧਰ ਜੋ ਆਪਣਾ ਪਾਣੀ ਆ ਬਹੁਤ ਰਫ਼ਤਾਰ ਨਾਲ ਗੱਗ ਵਾਲੀ ਸਾਈਡ ਨੂੰ ਪਾਣੀ ਜਾਣ ਲੱਗ ਰਿਹਾ ਜੀ। ਉੱਥੇ ਜੋ ਵੀ ਕੋਈ ਘਰ ਨੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉੱਥੇ ਨੁਕਸਾਨ ਮਤਲਬ ਹੋ ਸਕਦਾ ਹੈ ਜੀ।
ਨਹਿਰ ਫੁੱਲ ਭਰੀ ਜਾ ਰਹੀ ਹੈ?
ਨਹਿਰ ਫੁੱਲ ਜਾ ਰਹੀ ਹੈ ਜੀ। ਪਹਿਲਾਂ ਵੀ ਅੱਧਾ ਪੌਣਾ ਘੰਟਾ ਪਹਿਲਾਂ ਹੀ ਮੈਨੂੰ ਫੋਨ ਆਇਆ ਸੀ, ਉਹ ਤੋਂ ਆਪਣਾ ਮਿੱਤਰ ਹੈ ਜੀ, ਉਹ ਨੰਬਰ ਮੰਗ ਰਹੇ, ਕਹਿੰਦਾ ਵੀ ਜੋ ਪਿੱਛੇ ਕਾਟ ਪੁਲ ਆ ਜੀ, ਉਹ ਵੀ ਪੂਰਾ ਮਤਲਬ ਕਾਟ ਪੁਲ ਦੇ ਨਾਲ ਖਿਸਕ ਕੇ ਪਾਣੀ ਜਾ ਰਿਹਾ, ਜੋ ਟ੍ਰੇਨ ਆ ਗੱਡੀ ਬਹੁਤ ਸਲੋਅ ਜਾ ਰਹੀ ਉੱਥੋਂ, ਪਾਣੀ ਹੱਦ ਤੋਂ ਜ਼ਿਆਦਾ ਨਹਿਰ ਦੇ ਵਿੱਚ ਛੱਡਿਆ ਹੋਇਆ ਜੀ।
ਨਹਿਰੀ ਵਿਭਾਗ ਦਾ ਕੋਈ ਆਇਆ ਕੋਈ ਉੱਪਰ ਗੱਲਬਾਤ ਪਤਾ ਲੱਗ?
ਹਾਲੇ ਤੱਕ ਤਾਂ ਜੀ ਕੋਈ ਇਸ ਤਰ੍ਹਾਂ ਦਾ ਕੋਈ ਦਿਖਿਆ ਨਹੀਂ ਹਾਲੇ। ਬਾਕੀ ਵੀਰ ਕਹਿਰ ਨੇ ਵੀ ਫੋਨ ਕੀਤਾ ਹੋਇਆ ਉਹਨਾਂ ਨੂੰ ਵੀ ਜਦੋਂ ਹੀ ਕੋਈ ਇਹ 'ਤੇ ਐਕਸ਼ਨ ਹੋਊਗਾ ਫੇਰ ਹੀ ਪਤਾ ਲੱਗੂਗਾ ਜੀ। ਫਿਲਹਾਲ ਤੱਕ ਕੋਈ ਨਹੀਂ ਹੈਗਾ ਜੀ।
ਸਰ, ਜਿਹੜੇ ਨਹਿਰ ਟੁੱਟੀ ਹੈਗੀ ਹੈ, ਕਿੱਥੇ ਟੁੱਟੀ ਹੈ, ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਬੰਦ?
ਇਹ ਜੀ ਜਿਹੜੀ ਆਪਣੀ ਨਹਿਰ ਹੈ ਲਹਿਰੇ ਵਾਲੀ, ਇਹਦੇ 'ਚ ਅੱਜ ਪਾਣੀ ਕਾਫੀ ਜ਼ਿਆਦਾ ਹੈ। ਅਤੇ ਇਹ ਲਹਿਰੇ ਤੋਂ ਜਦੋਂ ਆਪਾਂ ਗਾਗੇ ਵੱਲ ਨੂੰ, ਕੋਟੜੇ ਵੱਲ ਨੂੰ ਜਾਂਦੇ ਹਾਂ, ਉਹ ਗਾਗੇ ਪਿੰਡ ਵਾਲੀ ਸਾਈਡ ਪਹਿਲਾਂ ਨਹਿਰ ਦੇ ਵਿੱਚ ਖੱਡ ਟਾਈਪ ਪਿਆ ਸੀ ਪਾੜ, ਸਾਡੀ ਪੁਲਿਸ ਪਾਰਟੀ ਪਹੁੰਚ ਗਈ ਸੀ ਅਤੇ ਹੁਣ ਥੋੜ੍ਹਾ ਪਾੜ ਵੱਡਾ ਪੈ ਗਿਆ ਅਤੇ ਨਹਿਰੀ ਵਿਭਾਗ ਨੂੰ ਇਨਫੋਰਮ ਕੀਤਾ ਜਾ ਚੁੱਕਿਆ ਅਤੇ ਉਹਨਾਂ ਦੀ JCB ਆ ਗਈ ਹੈ ਅਤੇ ਉਹ ਐਫਰਟਸ ਕਰ ਰਹੇ ਨੇਗੇ, ਜਲਦੀ ਇਹ ਜਿਹੜਾ ਪਾੜ ਪਿਆ ਇਹਨੂੰ ਪੂਰਿਆ ਜਾਊਗਾ।
ਸਰ, ਕਿੰਨੇ ਕੁ ਫੁੱਟ ਦਾ ਪਾੜ ਜਿਹੜਾ ਲੱਗ ਰਿਹਾ ਹੈਗਾ?
ਦੇਖੋ, ਹੁਣ ਇਹ ਕਰੀਬ 12-13 ਫੁੱਟ ਦਾ ਪਾੜ ਪੈ ਚੁੱਕਿਆ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, SDO irrigation Dayalpura.
Sir, ਜਿਹੜਾ ਇਹ ਪਾੜ ਪਿਆ ਕਿੱਥੇ ਜੇ ਪਿਆ ਹੈਗਾ ਤੇ ਕਿੰਨਾ ਕੁ ਵੱਡਾ ਪਾੜ ਹੈਗਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਰੋਕਣ ਲਈ?
ਇਹ ਪਾੜ ਜੀ ਲਹਿਰੇ ਤੋਂ ਅਰਾਊਂਡ 2 ਕਿਲੋਮੀਟਰ ਦੂਰ ਡਾਊਨਸਟ੍ਰੀਮ ਹੋਇਆ ਐਂਡ ਕੋਈ ਜ਼ਿਆਦਾ ਨਹੀਂ ਹੈ, ਲਗਭਗ 15 ਕੁ ਫੁੱਟ ਦਾ ਪਾੜ ਹੈ ਹਾਲੇ। ਤੇ ਅਸੀਂ JCB ਮੌਕੇ ਤੇ ਆ ਗਈ ਹੈ, ਬੈਗ ਭਰ ਰਹੇ ਹਾਂ ਅਸੀਂ। ਹੋਪਸ ਹੋ ਕਿ ਅਸੀਂ ਬਹੁਤ ਛੇਤੀ ਇਹਨੂੰ ਪਲੱਗ ਕਰ ਦਾਂਗੇ।
ਸਰ, ਕਦੋਂ ਪਾਣੀ ਛੱਡਿਆ ਗਿਆ ਸੀ ਇਹਦੇ ਵਿੱਚ, ਕਿਸ ਤਰ੍ਹਾਂ?
ਪਾਣੀ ਇਸ ਨਹਿਰ ਦੇ ਵਿੱਚ ਲਗਭਗ ਕੱਲ੍ਹ ਸ਼ਾਮ ਨੂੰ ਆਇਆ ਸੀ ਜੀ, ਪਾਣੀ ਇੱਕੋ ਦਮ ਜ਼ਿਆਦਾ ਆ ਜਾਣ ਕਰਕੇ ਮਤਲਬ ਇੱਕ ਵਾਰ ਹੋ ਗਿਆ, ਅਸੀਂ ਪਰ ਇੰਤਜ਼ਾਮ ਕਰ ਰਹੇ ਹਾਂ।
ਸਰ, ਇਹ ਪਾਣੀ ਜਾ ਕਿੱਥੇ ਰਿਹਾ ਹੁਣ ਜਿਹੜਾ ਪਾੜ ਪਿਆ, ਇਹਦਾ ਨੁਕਸਾਨ ਕੋਈ ਹੋਇਆ ਹੋਵੇ ਜਾਂ?
ਨਹੀਂ, ਇਹ ਨਹਿਰ ਦੇ ਹੀ, ਇਹਦੇ ਨਾਲ ਨਹਿਰ ਦੀ ਜ਼ਮੀਨ ਹੈ, ਜਿਹੜੇ ਖਤਾਨ ਨੇ ਉਹਨਾਂ ਵਿੱਚ ਹੀ ਜਾ ਰਿਹਾ। ਕੋਈ ਨੁਕਸਾਨ ਹਾਲੇ ਤੱਕ ਤਾਂ ਕੋਈ ਦਿਖਿਆ ਨਹੀਂ ਇਹਦੇ ਵਿੱਚ।
ਸਰ, ਇਹਨੂੰ ਪਲਗੜ ਕਰਨ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਬੰਦ ਕਰਨ ਲਈ?
ਪਲੱਗ ਕਰਨ ਲਈ ਆਪਾਂ ਜਿਹੜੇ ਜੀਸੀਬੀ ਮੌਕੇ ਤੇ ਆ ਰਹੀ ਹੈ, ਦੇਖੋ ਤੁਸੀਂ ਚਗਲੀ ਹੋਈ ਹੈ, ਬੈਗ ਭਰੀ ਜਾਂਦੇ ਆ, ਮਿੱਟੀ ਦੇ ਥੱਲੇ ਲਾ ਕੇ ਪਲੱਗ ਕਰਾਂਗੇ ਜੀ ਇਹਨੂੰ ਛੇਤੀ ਤੋਂ ਛੇਤੀ।
ਪਰ ਨਹਿਰ ਦੇ ਕਈ ਹਿੱਸੇ ਇੱਦਾਂ ਦੇ ਨੇ ਜਿੱਥੇ ਹਜੇ ਤੱਕ ਉਹਨੂੰ ਪੂਰਿਆ ਨਹੀਂ ਗਿਆ, ਜਿਸ ਤਰ੍ਹਾਂ ਜਿੱਥੇ ਆਪਾਂ ਖੜ੍ਹੇ ਹਾਂ ਉਸ ਏਰੀਏ ਦੇ ਉੱਤੇ ਵੀ ਦੇਖੋ ਪਿੱਛੇ ਪਾੜ ਪੈਣ ਵਾਲਾ ਹੈਗਾ, ਤਾਂ ਉਹਦੇ ਲਈ?
ਨਹਿਰ ਕਾਫੀ ਪੁਰਾਣੀ ਹੈ ਜੀ, ਅਰਾਊਂਡ 40 ਸਾਲ ਹੈ ਪੁਰਾਣੀ, ਤੇ ਇਹਨੂੰ ਨਵੀਂ ਬਣਾਉਣ ਦੀ ਤਜਵੀਜ਼ ਹੈ, ਇਹਦਾ ਪ੍ਰੋਜੈਕਟ ਵਿਚਾਰ ਅਧੀਨ ਹੈ, ਨਵੀਂ ਸਾਰੀ ਨਵੀਂ ਹੀ ਬਣੇਗੀ ਇਹ।
ਮਹਿਕਮੇ ਵੱਲੋਂ ਇਹਦੇ ਗੌਰ ਕੀਤੀ ਜਾਂਦੀ ਹੈ ਵੀ ਥਾਂ ਥਾਂ ਤੇ ਖੱਡੇ ਵਗੈਰਾ,
ਹਾਂਜੀ, ਪੂਰਾ ਨਵਾਂ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਇਹ ਦਿੱਤਾ ਗਿਆ ਜੀ, ਨਵੇਂ ਪ੍ਰੋਜੈਕਟ, ਨਵੀਂ ਬਣੂਗੀ ਜੀ ਸਾਰੀ ਨਹਿਰ।
ਔਰ ਜੇਕਰ ਐਮਰਜੈਂਸੀ ਕੋਈ ਹੋਰ ਹਾਲਾਤ ਇਦਾਂ ਦੇ ਪੈਦਾ ਹੁੰਦੇ ਨੇ ਤਾਂ?
ਫਿਰ ਸਾਡੇ ਕੋਲ ਜੀ ਮੌਕੇ ਤੇ ਜੀਸੀਬੀ ਤੇ ਬੈਗਸ ਵਗੈਰਾ ਹੈਗੇ ਨੇ। ਹਾਂਜੀ, ਪਹਿਲਾਂ ਵੀ ਚੱਲਦੀ ਆਈ ਹੈ, ਹੁਣ ਵੀ ਚੱਲੂਗੀ। ਇਹ ਤਾਂ ਚਲੋ ਹੁਣ ਮਤਲਬ ਕੁਦਰਤ ਹੈ, ਕਈ ਵਾਰੀ ਜੜ੍ਹਾਂ ਵਗੈਰਾ ਕਰਕੇ।
ਸਰ, ਇਹਨੂੰ ਪਾਣੀ ਬੰਦ ਕਦੋਂ ਤੱਕ ਹੋ ਸਕਦਾ ਜਾਂ ਕੋਈ ਪਾਣੀ ਦੀ ਲੋੜ ਹੈਗੀ ਆ ਹੁਣ ਖੇਤਾਂ ਨੂੰ?
ਪਾਣੀ ਦੀ ਲੋੜ ਹੈ ਜੀ, ਪਾਣੀ ਦੀ ਲੋੜ ਹੈ ਝੋਨੇ 'ਚ, ਤਾਂ ਇਹਦੇ ਕਰਕੇ ਮਤਲਬ ਇੰਨੀ ਛੇਤੀ ਅਸੀਂ ਬੰਦ ਤਾਂ ਨਹੀਂ ਕਰ ਨਹੀਂ ਸਕਦੇ ਇਹਨੂੰ, ਪਰ ਹਾਂ ਪਿੱਛੋਂ ਅਸੀਂ ਰਿਡਕਸ਼ਨ ਲਈ ਹੋਈ ਹੈ, ਜਿੰਨੀ ਛੇਤੀ ਰਿਡਕਸ਼ਨ ਆ ਜਾਊਗੀ ਉਨੀ ਛੇਤੀ ਘੱਟ ਜੂਗਾ ਜੀ ਪਾਣੀ।